ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿਨ ਜਿਹ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ। ਅਚਲ ਮੂਰਤ ਅਨੁਭਵ ਪ੍ਰਕਾਸ਼, ਅਮਿਤੋਜ ਕਹਿਜੈ ਕੋਟ ਇੰਦਰ ਇੰਦਰਾਣ, ਸਾਹੋ ਸਹਾਣ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਤਵ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਨਤ ਸੁਮਤ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਸੁਨੋ ਬੇਨੰਤੀ ਠਾਕੁਰ ਮੇਰੀ, ਜੀ ਜੰਤ ਤੇਰੇ ਧਾਰੀ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ।
ਸੁਨੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ। ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੱਜ ਦੇ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਛੇ ਸੌ ਇਕੱਤੀ ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਸੁਨੋ ਬੇਨੰਤੀ ਠਾਕੁਰ ਮੇਰੀ, ਜੀ ਜੰਤ ਤੇਰੇ ਧਾਰੇ। ਇੱਥੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਦੱਸ ਰਹੇ ਹੈ ਕਿ ਜਦੋਂ ਤੁਸੀਂ ਉਸ ਪਰਮਾਤਮਾ ਦੇ ਅੱਗੇ ਬੇਨਤੀਆਂ ਕਰੋਗੇ, ਅਰਦਾਸਾਂ ਕਰੋਗੇ, ਉਹ ਸੁਣੀਆਂ ਜਾਂਦੀਆਂ ਨੇ। ਸੁਨੋ ਬੇਨੰਤੀ ਠਾਕੁਰ ਮੇਰੇ, ਸੱਚੇ ਪਾਤਸ਼ਾਹ ਮੇਰੀ ਵੀ ਬੇਨਤੀ ਸੁਣ ਲਓ, ਮੈਂ ਵੀ ਤੁਹਾਡੇ ਅੱਗੇ ਅਰਦਾਸ ਕਰਦਾ, ਮੈਂ ਵੀ ਤੁਹਾਡੇ ਅੱਗੇ ਬੇਨਤੀਆਂ ਕਰਦਾ, ਜੋਦੜੀਆਂ ਕਰਦਾ। ਸੁਨੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਧਾਰੇ। ਜਿੰਨੇ ਵੀ ਜੀ ਜੰਤ ਨੇ, ਪਸ਼ੂ ਨੇ, ਪੰਛੀ ਨੇ, ਜੋ ਵੀ ਹੈ ਉਹ ਸੱਚੇ ਪਾਤਸ਼ਾਹ ਜੀ ਤੇਰੇ ਆਪਣੇ ਪੈਦਾ ਕੀਤੇ ਹੋਏ ਹੈ। ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਣ ਹਾਰੇ। ਸੱਚੇ ਪਾਤਸ਼ਾਹ ਹੁਣ ਮੇਰੀ ਪੈਜ ਰੱਖ ਲਿਓ ਆਪਣੇ ਨਾਮ ਦੀ, ਨਾਮ ਕਰਕੇ, ਕਿਉਂਕਿ ਜਦੋਂ ਬੰਦਾ ਨਾਮ ਜਪਦਾ, ਨਾਮ ਜਪਣ ਕਰਕੇ ਪੈਜ ਰੱਖਦਾ ਪਰਮਾਤਮਾ। ਕਈ ਬੰਦੇ ਭੇਖ ਵੀ ਕਰ ਲੈਂਦੇ ਆ, ਪਰ ਪਰਮਾਤਮਾ ਕਹਿੰਦਾ ਹੁਣ ਤਾਂ ਭੇਖ ਤੇ ਕਰ ਲਿਆ, ਪਰ ਨਾਂ ਤੇ ਮੇਰਾ ਹੀ ਹੈ ਨਾ, ਤੂੰ ਮੇਰੇ ਨਾਂ ਕਰਕੇ ਇਹ ਭੇਖ ਬਣਾਇਆ, ਤੇਰੀ ਤੇ ਫੇਰ ਵੀ ਪੈਜ ਰੱਖ ਲਿਆਂਗੇ, ਪਰ ਅਸੀਂ ਭੇਖ ਨਾ ਬਣਾਈਏ, ਅਸੀਂ ਅੰਦਰੋਂ ਸੋਹਣੇ ਬਣਨ ਦਾ ਯਤਨ ਕਰੀਏ। ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਣ ਹਾਰੇ। ਸੱਚੇ ਪਾਤਸ਼ਾਹ ਤੂੰ ਕਰਨ ਵਾਲਾ ਵੀ ਹੈ, ਤੂੰ ਕਰਾਉਣ ਵਾਲਾ ਵੀ ਹੈ, ਸਾਰਾ ਕੁਝ ਤੇਰੇ ਹੱਥ ਵਿੱਚ ਹੈ। ਪ੍ਰਭ ਜੀਓ ਖਸਮਾਨਾ ਕਰ ਪਿਆਰੇ। ਸੱਚੇ ਪਾਤਸ਼ਾਹ ਜੀਓ, ਖਸਮਾਨਾ ਦਾ ਭਾਵ ਹੁੰਦਾ ਖਸਮ, ਕਿ ਤੁਸੀਂ ਸੱਚੇ ਪਾਤਸ਼ਾਹ ਜੀਓ ਅਸੀਂ ਜੀਵ ਰੂਪ ਇਸਤਰੀਆਂ, ਤੁਸੀਂ ਵਾਹਿਗੁਰੂ ਭਾਵ ਕਿ ਅਸੀਂ ਜੀਵ ਰੂਪ ਇਸਤਰੀਆਂ, ਤੁਸੀਂ ਖਸਮ ਪਰਮਾਤਮਾ, ਤੁਸੀਂ ਉਹ ਆਪਣਾ ਫਰਜ਼ ਵੀ ਅਦਾ ਕਰਦੇ ਹੋ। ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਸੱਚੇ ਪਾਤਸ਼ਾਹ ਅਸੀਂ ਬੁਰੇ ਆ, ਅਸੀਂ ਭਲੇ ਆ, ਪਰ ਹੈ ਤੇ ਤੇਰੇ ਆਪਣੇ ਆ ਨਾ। ਪਰ ਅਸੀਂ ਅੱਜ ਗੁਰੂ ਦੇ ਬਣਨ ਤੋਂ ਕੋਹਾਂ ਦੂਰ ਜਾ ਰਹੇ ਆ, ਟੁੱਟ ਟੁੱਟ ਕੇ ਪਰਾਂ ਜਾ ਰਹੇ ਆ। ਆਪਣੇ ਗੁਰੂ ਦੇ ਬਣੀਏ, ਚਾਹੇ ਬੰਦਾ ਜਿੱਦਾਂ ਦਾ ਵੀ ਹੈ, ਫਿਰ ਗੁਰੂ ਆਪਣਿਆਂ ਨੂੰ ਰੱਖ ਲੈਂਦਾ। ਬੁਰੇ ਭਲੇ ਹਮ ਥਾਰੇ, ਅਸੀਂ ਚਾਹੇ ਚੰਗੇ ਆ ਸੱਚੇ ਪਾਤਸ਼ਾਹ, ਅਸੀਂ ਚਾਹੇ ਬੁਰੇ ਆ, ਪਰ ਹੈ ਤੇ ਤੇਰੇ ਆਪਣੇ ਆ, ਤੇਰੇ ਨਾਲ ਲੱਗੇ ਹੋਏ ਆ। ਜੇ ਲੱਕੜ ਦੇ ਨਾਲ ਲੋਹਾ ਲੱਗ ਜੇ ਨਾ, ਉਹ ਵੀ ਕਹਿੰਦੇ ਸਮੁੰਦਰ ਚੋਂ ਪਾਰ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਅਸੀਂ ਪਤਾ ਨਹੀਂ ਚੰਗੇ ਆ, ਪਤਾ ਨਹੀਂ ਮਾੜੇ ਆ, ਪਰ ਹੁਣ ਤੇਰੇ ਨਾਲ ਲੱਗ ਗਏ ਆ। ਹੁਣ ਸਾਨੂੰ ਇਹ ਭਰੋਸਾ ਹੋ ਗਿਆ ਕਿ ਜਦੋਂ ਤੇਰੇ ਨਾਲ ਲੱਗ ਗਏ ਆ, ਹੁਣ ਅਸੀਂ ਡੁੱਬਦੇ ਨਹੀਂ। ਰਹਾਉ, ਰਹਾਉ ਦਾ ਭਾਵ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਿਓ ਜੀ। ਸੁਣੀ ਪੁਕਾਰ ਸਮਰੱਥ ਸੁਆਮੀ ਬੰਧਨ ਕਾਟ ਸਵਾਰੇ। ਜਦੋਂ ਅਸੀਂ ਪੁਕਾਰਾਂ ਕਰਾਂਗੇ, ਅਰਦਾਸਾਂ ਕਰਾਂਗੇ, ਬੇਨਤੀਆਂ ਕਰਾਂਗੇ, ਉਹ ਫਿਰ ਇੱਕ ਦਿਨ ਸੁਣੀ ਜਾਂਦੀ ਹੈ ਜੀ ਅਰਦਾਸ ਸਾਡੀ। ਜਦੋਂ ਅਸੀਂ ਅਰਦਾਸ ਮਨੋਂ ਕਰਦੇ ਆ, ਉਦੋਂ ਸੁਣੀ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਐ ਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸੁਣੀ ਜਾਂਦੀ ਹੈ ਅਰਦਾਸ ਜਦੋਂ ਅਸੀਂ ਅੰਦਰੋਂ ਕਰਦੇ ਆ, ਮਨੋਂ ਕਰਦੇ ਆ। ਸੁਣੀ ਪੁਕਾਰ ਸਮਰੱਥ ਸੁਆਮੀ, ਜਿਹੜਾ ਸਮਰੱਥ ਪਰਮਾਤਮਾ ਵਾਹਿਗੁਰੂ, ਉਹਦੇ ਅੱਗੇ ਫਿਰ ਅਰਦਾਸ ਸੁਣੀ ਜਾਣੀ ਹੈ। ਫਿਰ ਹੋਣਾ ਕੀ ਹੈ ਜੀ? ਬੰਧਨ ਕਾਟ ਸਵਾਰੇ, ਜਿਹੜੇ ਸਾਨੂੰ ਬੰਧਨ ਪਏ ਹੋਏ ਐ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਸਾਨੂੰ ਅੰਦਰੋਂ ਜਕੜ ਰੱਖਿਆ। ਕਈ ਕਹਿੰਦੇ ਆ ਜੀ ਇਹਦੇ ਸੋਨੇ ਦੀਆਂ ਜੰਜੀਰਾਂ ਲਾਈਆਂ ਨੇ, ਸੋਨੇ ਦਾ ਪਿੰਜਰਾ। ਕਹਿੰਦੇ ਪਿੰਜਰਾ ਤੇ ਪਿੰਜਰਾ ਹੀ ਆ, ਚਾਹੇ ਸੋਨੇ ਦਾ ਹੋਵੇ, ਚਾਂਦੀ ਦਾ ਹੋਵੇ, ਲੋਹੇ ਦਾ ਹੋਵੇ, ਉਹ ਤੇ ਪਿੰਜਰਾ ਤੇ ਪਿੰਜਰਾ ਹੀ ਆ, ਕੈਦ ਤੇ ਕੈਦ ਹੀ ਹੁੰਦੀ ਹੈ। ਚਾਹੇ ਸਾਨੂੰ ਕਿਸੇ ਤਰ੍ਹਾਂ ਦੀ ਵੀ ਕੈਦ ਹੈ, ਅਸੀਂ ਆਜ਼ਾਦ ਨਹੀਂ ਹਾਂ, ਕਿਉਂਕਿ ਸਾਡੇ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਭਾਰੂ ਹੋ ਗਏ। ਜੇ ਅਸੀਂ ਪਰਮਾਤਮਾ ਦੇ ਦਰ ਤੇ ਆਵਾਂਗੇ, ਉਹ ਫਿਰ ਪੁਕਾਰ ਸੁਣੀ ਜਾਣੀ ਹੈ। ਫਿਰ ਜਿਹੜੇ ਉਹ ਬੰਧਨ ਪਏ ਹੋਏ ਐ ਵਿਕਾਰਾਂ ਦੇ, ਉਹਨਾਂ ਤੋਂ ਖਲਾਸੀ ਮਿਲ ਜਾਣੀ ਹੈ, ਬੰਧਨਾਂ ਤੋਂ ਮੁਕਤ ਹੋ ਜਾਂਗੇ। ਫਿਰ ਹੋਣਾ ਕੀ ਹੈ ਜੀ ਅੱਗੇ ਜਦੋਂ ਮੁਕਤ ਹੋ ਗਏ? ਪਹਿਰ ਸਿਰ ਪਾਓ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਕਹਿੰਦੇ ਫਿਰ ਜਿਵੇਂ ਕਿਸੇ ਨੂੰ ਸੰਗਤ ਦੇ ਵਿੱਚ ਸਿਰਪਾਓ ਦਿੱਤਾ ਜਾਂਦਾ ਨਾ ਜੀ, ਉਹਨੂੰ ਮਾਣ ਮਹਿਸੂਸ ਹੁੰਦਾ ਕਿ ਮੈਨੂੰ ਸੰਗਤ ਦੇ ਵਿੱਚ ਬੁਲਾ ਕੇ ਸਿਰਪਾਓ ਦਿੱਤਾ ਗਿਆ। ਇਸੇ ਤਰ੍ਹਾਂ ਕਹਿੰਦੇ ਪਹਿਰ ਸਿਰਪਾਓ ਸੇਵਕ ਜਨ ਮੇਲੇ, ਕਹਿੰਦੇ ਉਹਨੂੰ ਇੱਜ਼ਤ ਰੂਪੀ ਸਿਰਪਾਓ ਮਿਲ ਜਾਂਦਾ। ਜਿਹੜਾ ਇਨਸਾਨ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਉਹਨੂੰ ਇੱਜ਼ਤ ਰੂਪੀ ਸਿਰਪਾਓ ਮਿਲ ਜਾਂਦਾ। ਸੇਵਕ ਜਨ ਮੇਲੇ ਨਾਨਕ ਪ੍ਰਗਟ ਪਹਾਰੇ, ਕਹਿੰਦੇ ਉਹਦੇ ਸਾਰੇ ਦੇ ਸਾਰੇ ਜਿਹੜੇ ਮਾੜੇ ਕੰਮ ਹੁੰਦੇ ਆ ਉਹ ਹਟ ਜਾਂਦੇ ਆ ਤੇ ਅੰਦਰ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ। ਪਹਿਰ ਸਿਰ ਪਾਓ, ਕਹਿੰਦੇ ਉਹਨੂੰ ਪੈਰਾਂ ਤੋਂ ਲਾ ਕੇ ਸਿਰ ਤੱਕ ਪਰਮਾਤਮਾ ਆਪਣੇ ਪੈਜ ਦੇ ਨਾਲ ਢੱਕ ਦਿੰਦਾ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ, ਪਹਿਰ ਸਿਰ ਪਾਓ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।